ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਐ, ਮੈਂ ਆਮ ਆਦਮੀ ਐ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? ਤਰਨ ਤਾਰਨ ਚ ਵੜਿਆ ਸੀ? ਕਿਸੇ ਪਿੰਡ ਚ ਗਿਆ? ਕਿਉਂਕਿ ਆ ਸਾਰੇ ਠੱਗ, ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਹੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ। ਹੈਗਾ ਕਿ ਨਹੀਂ? ਸੱਚੀ ਹੈ ਕਿ ਨਹੀਂ? ਜੇ ਸੱਚੀ ਹੈ ਤੇ ਜੈਕਾਰਾ ਚਲਾ ਮਾਰੋ। ਆ ਸਹੀ ਮੈਨੇ ਤੇ ਥੋੜਾ ਬਹਿ ਜਾਓ ਯਾਰ ਥੋੜੇ। ਉਹ ਸਹੀ ਮੈਨੇ ਤੇ ਆਪਾਂ ਹਾਰੇ ਕਿਉਂ? ਦਸ ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ ਦਸ ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਣੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ ਚੌਵੀ ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ ਆਪਾਂ ਨੂੰ, ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟਾ, ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ। ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ, ਆਪਣਾ ਪੰਜਾਬ ਨੂੰ ਬਰਬਾਦ ਕਰਤਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ, ਉਹ ਫੈਸਲੇ ਲੈਂਦੇ ਆ। ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਸ਼ਰਾਬ ਦੀ ਭੇਜ ਦਿੰਦੇ ਆ, ਉਹਨੂੰ ਕਹਿ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਰ ਹੈ। ਅੱਛਾ, ਹੁਣ ਆ ਸੋਚਦੇ ਆ ਕਿ ਪੰਜਾਬ ਵਿੱਚ ਅਸੀਂ ਡਾਂਗ ਨਾਲ ਰਾਜ ਕਰਾਂਗੇ। ਆ ਸਿਸੋਡੀਆ ਜਾਂ ਕਹਿੰਦਾ ਕੁਛ ਮਰਜ਼ੀ ਕਰਨਾ ਪਏ ਅਸੀਂ ਜਿੱਤਾਂਗੇ। ਆ ਕੇਜਰੀਵਾਲ, ਆ ਪੰਜਾਬ ਹੈ, ਆ ਕੋਈ ਦਿੱਲੀ ਨਹੀਂ ਹੈ। ਆ ਖਾਲਸਾ ਕੌਮ ਹੈ ਜੀ, ਆ ਜਿੰਨਾ ਦਬਾਉਂਗੇ ਇੰਨਾ ਦੇ ਇੰਨੇ ਤਕੜੇ ਸਪਰਿੰਗ ਹੈ, ਸਿੱਧਾ ਛਾਤੀ ਜਾ ਕੇ ਵੱਜਦੇ ਆ ਫਿਰ। ਤੇ ਮੈਂ ਤੁਹਾਨੂੰ ਇੱਕ ਵਧਾਈ ਦਿੰਦਾ, ਤੁਸੀਂ ਤਾਂ ਇਲੈਕਸ਼ਨ ਜਿੱਤ ਗਏ, ਕਿਉਂਕਿ ਪਹਿਲੀ ਹਾਰ ਮੰਨ ਗਈ।
ਦੇਖੋ, ਜਦੋਂ ਸਰਕਾਰੀ ਅਫਸਰ ਤੁਹਾਡੇ ਤੇ ਧੱਕਾ ਕਰਨ ਲੱਗ ਜਾਣੇ ਤਾਂ ਮਤਲਬ ਥੋਥੋਂ ਡਰਦੇ। ਹੋਰ ਕਾਂਗਰਸੀ ਕਿਹੜੇ ਬੰਦੇ ਨੂੰ ਫੜਿਆ ਇਹਨਾਂ ਨੇ? ਕਿਹੜੇ ਕਾਂਗਰਸੀ ਤੇ ਪਰਚਾ ਦਿੱਤਾ ਹੈ? ਕਿਹੜੇ ਹੋਰ ਬੀਜੇਪੀ ਤੇ ਦਿੱਤਾ ਹੈ? ਤੁਹਾਡਿਆਂ ਤੇ ਕੀਤਾ ਹੈ, ਕਿਉਂਕਿ ਡਰਦੇ ਥੋਤੋਂ ਹੈ। ਉਹ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ, ਆ ਝਾੜੂ ਵਾਲੇ ਤਾਂ ਟੱਪ ਜਾਣਗੇ ਸਮਾਨ ਲੈ ਕੇ, ਆਪਣਾ ਜੁੱਲੀ ਬਿਸਤਰਾ ਲੈ ਕੇ। ਤੁਸੀਂ ਨਾ ਇਹਨਾਂ ਦੇ ਪੰਗੇ 'ਚ ਕਰ ਆ ਜਾਓ। ਆਪ ਜਿਹੜੀ ਇੱਥੇ ਬੀਬੀ ਲਾਈ ਹੈ ਐਸਐਸਪੀ ਰਵਜੋਤ ਗਰੇਵਾਲ, ਇੱਕ ਇਹਨਾਂ ਦਾ ਹੋਰ ਹੈ ਰਿਪੁਦਨ ਰਿਪੂ ਦਮਨ ਸਿੰਘ ਐਸਪੀ। ਬੀਬੀ ਜੀ, ਦਿਨ ਗਿਣਨ ਲੱਗ ਜਾਓ। ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ। ਤੁਸੀਂ ਆਈਪੀਐਸ ਹੋ, ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ, ਗੁਨਾਹਗਾਰ ਨਹੀਂ ਬਣਨਾ। ਜਿਹੜਾ ਅਫਸਰ ਗੁਨਾਹਗਾਰ ਕਰੂ, ਗੁਨਾਹ ਕਰੂਗਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹਨੂੰ ਵੀ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਅਸੀਂ ਨੋਟ ਕਰੀ ਜਾਂਦੇ ਹਾਂ, ਜੋ ਜੋ ਐਸਐਸਪੀ ਧੱਕਾ ਕਰ ਰਹੀ ਹੈ, ਜੋ ਜੋ ਐਸਪੀ ਧੱਕਾ ਕਰ ਰਿਹਾ ਹੈ, ਜਿਹੜੇ ਗਰੀਬ ਬੰਦੇ ਤੇ ਕਿਸੇ ਤੇ ਐਨਡੀਪੀਐਸ ਦਾ ਐਕਟ ਪਾ ਰਿਹਾ ਹੈ। ਇੱਕ ਸਾਡਾ ਐਮਸੀ ਇੱਥੇ ਹੈ ਸ਼ਾਮ ਸਿੰਘ, ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ, ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ। ਪਰਚਾ ਕੀ ਦਿੱਤਾ? ਕਹਿੰਦਾ ਸੱਠ ਕਿਲੋ ਝੋਨਾ ਚੋਰੀ ਕੀਤਾ। ਹੁਣ ਸੱਠ ਕਿਲੋ ਮਤਲਬ ਹਜ਼ਾਰ ਰੁਪਏ ਦਾ ਵੀ ਨਹੀਂ ਹੋਣਾ। ਉਹ ਚਾਰ ਉਹਦੇ ਟਰੱਕ ਹੈ। ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ ਭਗਵੰਤ ਮਾਨ ਨੂੰ ਐਂ ਕਿਹਾ ਸੀ, ਹੈ ਹਾਂ ਬਿੰਦਾ ਬੁੱਚਰ, ਤੇ ਉਹਦੇ ਤੇ ਪਰਚਾ ਦੇਤਾ। ਉਹ ਫਿਕਰ ਨਾ ਕਰੋ, ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ, ਦੇਖੀ ਜਾਓ।
ਪਿਛਲੇ ਸੱਤਰ ਸਾਲਾਂ ਤੋਂ ਸਟੇਟਾਂ ਦਾ ਗਲਾ ਘੁੱਟ ਰਹੀ ਹੈ। ਇਕੱਲੇ ਪੰਜਾਬ ਦਾ ਨਹੀਂ, ਜੇ ਐਨਾਲਿਸਿਸ ਕਰੀਏ ਹਰ ਸਟੇਟ ਦਾ ਗਲਾ ਘੁੱਟ ਰਹੀ ਹੈ। ਐਗਰੀਕਲਚਰ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ ਹੈ। ਐਜੂਕੇਸ਼ਨ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ ਹੈ। ਹੈਲਥ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ। ਸਾਡੀ ਜਿਹੜੀ ਮਾਨਸਿਕਤਾ ਜਿਹੜੀ ਹੈ ਉਹ ਕਦੇ ਕੇਂਦਰ ਨੇ ਨਹੀਂ ਸਮਝੀ। ਸਾਡੀ ਦਾ ਮਤਲਬ ਮੈਂ ਇਕੱਲੇ ਪੰਜਾਬ ਦੀ ਨਹੀਂ ਹੁਣ ਕਹਿ ਰਿਹਾ, ਚਾਰ ਸਟੇਟਾਂ ਦੀ, ਨਾ ਹਰਿਆਣੇ ਦੀ ਸਮਝੀ, ਨਾ ਪੰਜਾਬ ਦੀ, ਨਾ ਹਿਮਾਚਲ ਦੀ, ਨਾ ਜੰਮੂ ਕਸ਼ਮੀਰ ਦੀ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਚਾਰੇ ਸਟੇਟਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ ਨਾ, ਉਹ ਇੱਕੋ ਹੀ ਮਾਨਸਿਕਤਾ ਦੇ ਆ। ਧਰਮ ਭਾਵੇਂ ਵੱਖਰੇ ਵੱਖਰੇ ਆ, ਕਸ਼ਮੀਰ 'ਚ ਮੁਸਲਮਾਨ ਹੈ, ਹਰਿਆਣਾ ਔਰ ਹਿਮਾਚਲ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪੰਜਾਬ ਦੇ ਵਿੱਚ ਬਹੁ ਗਿਣਤੀ ਸਿੱਖਾਂ ਦੀ ਹੈ, ਪਰ ਮਾਨਸਿਕਤਾ ਜਿਹੜੀ ਹੈ ਉਹ ਚਾਰੇ ਸਟੇਟਾਂ ਦੇ ਲੋਕਾਂ ਦੀ ਜਿਹੜੀ ਹੈ ਉਹ ਸੇਮ ਹੈ।
ਔਰ ਸਮਝੀ ਕਿਉਂ ਨਹੀਂ ਗਈ? ਮੈਂ ਸਮਝਦਾ ਕਿ ਇਹਦਾ ਕਾਰਨ ਇੱਕੋ ਹੀ ਹੈ ਕਿ ਅਸੀਂ ਚਾਰੇ ਸਟੇਟਾਂ ਦੇ ਵਿੱਚੋਂ ਸਿਰਫ ਤੀਹ ਐਮਪੀ ਜਿਹੜੇ ਆ ਉਹਨਾਂ ਨੂੰ ਦਿੰਨੇ ਆ, ਤੇ ਕੱਲਾ ਰਾਜਸਥਾਨ ਪੱਚੀ ਦੇ ਦਿੰਦਾ ਤੇ ਕੱਲਾ ਯੂਪੀ ਪਚਾਸੀ ਦੇ ਦਿੰਦਾ। ਸਾਡੀ ਇਸ ਕਰਕੇ ਕਦੇ ਵੀ ਜਿਹੜਾ ਹੈ ਕੇਂਦਰ ਸਰਕਾਰ ਨੇ ਮਾਨਸਿਕਤਾ ਤੋਂ ਨਹੀਂ ਸਮਝਿਆ। ਤੇ ਜਿਹੜੀ ਹੁਣ ਵਾਲੀ ਸਰਕਾਰ ਹੈ, ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਹ ਤਾਂ ਸਿਰਫ ਤੀਹ ਸੀਟਾਂ ਦੇਖਦੀਆਂ ਸੀ ਵੀ ਤੀਹ ਸੀਟਾਂ ਹੀ ਐ, ਕੋਈ ਨਹੀਂ, ਚਲੋ ਇਹਨਾਂ ਨੂੰ ਇਗਨੋਰ ਕਰੋ। ਹੁਣ ਵਾਲੀ ਜਿਹੜੀ ਸਰਕਾਰ ਹੈ, ਇਹ ਇੱਕ ਲਾਰਜੈਸਟ ਲਾਰਜੈਸਟ ਜਿਹੜੀ ਮਿਨੋਰਟੀ ਹੈ ਭਾਰਤ ਦੀ, ਇੱਕ ਸਟੇਟ ਦੇ ਵਿੱਚ ਉਹ ਡੋਮੀਨੇਟ ਕਰਦੀ ਹੈ ਤੇ ਪੰਜਾਬ ਦੇ ਵਿੱਚ ਸਿੱਖ ਡੋਮੀਨੇਟ ਕਰਦੀ ਹੈ। ਇਹ ਦੂਜਾ ਇਹ ਦੇਖ ਰਹੀ ਹੈ। ਇਹਨਾਂ ਚਾਰੇ ਸਟੇਟਾਂ ਦੀ ਮਾਨਸਿਕਤਾ ਨੂੰ ਜਿਹੜਾ ਹੈ ਉਹ ਨਾ ਸਮਝਣ ਦਾ ਇੱਕ ਕਾਰਨ ਜਿਹੜਾ ਹੈ ਉਹ ਪਲੱਸ ਹੈ ਇਸ ਗਵਰਨਮੈਂਟ ਦਾ। ਉਹਨਾਂ ਨੂੰ ਐਂ ਲੱਗਦਾ ਕਿ ਦੋ ਸਟੇਟਾਂ ਦੇ ਵਿੱਚ ਮਿਨੋਰਟੀਜ਼ ਜਿਹੜੀਆਂ ਨੇ ਉਹ ਡੋਮੀਨੇਟ ਕਰਦੀਆਂ, ਤੇ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ ਉਹਨਾਂ ਨੂੰ ਇਹ ਲੱਗਦਾ ਸੀ ਵੀ ਤੀਹ ਸੀਟਾਂ, ਕੀ ਫਰਕ ਪੈਂਦਾ ਹੈਗਾ। ਕੇਂਦਰ ਜਿਹੜੀ ਹੈ ਇਹਨੇ ਹਮੇਸ਼ਾ ਹੀ ਜਿਹੜਾ ਹੈ ਉਹ ਸਟੇਟਾਂ ਨੂੰ ਲੜਾ ਕੇ ਵੀ ਰੱਖਿਆ। ਮੈਂ ਦਾਅਵੇ ਨਾਲ ਕਹਿਣਾ ਕਿ ਜੇ ਕੇਂਦਰ ਸਰਕਾਰ ਦੀ ਵਿਚੋਲਗੀ ਤੋਂ ਬਿਨਾ, ਕੇਂਦਰ ਸਰਕਾਰ ਦੇ ਦਬਾਅ ਪ੍ਰਭਾਵ ਤੋਂ ਰਹਿਤ ਹੋ ਕੇ, ਰਾਜਨੀਤੀ ਨੂੰ ਪਿੱਛੇ ਛੱਡ ਕੇ ਪੰਜਾਬ ਤੇ ਹਰਿਆਣਾ ਸਟੇਟ ਦੋਨੇ ਇਕੱਠੇ ਹੋ ਕੇ ਬਹਿ ਜਾਂਦੇ ਨਾ, ਤੇ ਪਾਣੀਆਂ ਦੇ ਮਸਲੇ ਮੁਸਲੇ ਵੀ ਆਪੇ ਹੱਲ ਹੋ ਜਾਣੇ ਸੀ, ਕਿਉਂਕਿ ਸੈਂਟਰ ਦੀ ਵਿਚੋਲਗੀ ਸੀ, ਸੈਂਟਰ ਦਾ ਦਬਾਅ ਸੀ, ਪ੍ਰਭਾਵ ਸੀ, ਇਹਨਾਂ ਸਟੇਟਾਂ ਦੇ ਵਿੱਚ ਸੈਂਟਰ ਦੀਆਂ ਪਾਰਟੀਆਂ ਰਾਜ ਕਰਦੀਆਂ ਸੀ। ਇਸ ਕਰਕੇ ਪੰਜਾਬ ਤੇ ਹਰਿਆਣਾ ਦੇ ਮਸਲੇ ਜਿਹੜੇ ਸੀ ਆਪਸ ਦੇ ਵਿੱਚ ਉਹਨਾਂ ਨੂੰ ਵੀ ਇੰਨਾ ਉਲਝਾ ਕੇ ਰੱਖਿਆ ਗਿਆ ਕਿ ਲੋਕ ਮਨਾਂ ਦੇ ਵਿੱਚ ਵੀ ਨਫ਼ਰਤ ਪੈਦਾ ਹੋਈ। ਅੱਜ ਜ਼ਰੂਰਤ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਠੇ ਹੋਣ ਦੀ। ਔਰ ਖੂਬਸੂਰਤੀ ਦੇਖੋ ਸਾਊਥ ਸਟੇਟਾਂ ਦੀ, ਉਹ ਇੱਕ ਯੂਨਿਟ ਬਣਾ ਕੇ ਜਿਹੜੀਆਂ ਅੱਜ ਲੜਨ ਲੱਗ ਪਈਆਂ ਆਪਣੇ ਅਧਿਕਾਰਾਂ ਤੋਂ, ਉਹ ਸੁਚੇਤ ਹੋ ਗਈਆਂ। ਉਹਨਾਂ ਨੇ ਇੱਕ ਯੂਨਿਟ ਬਣਾ ਲਿਆ ਸਾਊਥ ਸਟੇਟਾਂ ਨੇ, ਚਾਹੇ ਤਾਮਿਲਨਾਡੂ ਹੈ, ਚਾਹੇ ਕੇਰਲਾ ਹੈ, ਚਾਹੇ ਕਰਨਾਟਕਾ, ਉਹ ਇੱਕ ਯੂਨਿਟ ਬਣਾ ਕੇ ਜਿਹੜਾ ਹੈ ਉਹ ਆਪਣੇ ਰਾਈਟਸ ਲਈ ਜਿਹੜਾ ਉਹ ਲੜ ਰਹੀਆਂ। ਤੇ ਸਾਨੂੰ ਵੀ ਜਿਹੜਾ ਹੈ ਉਹ ਯੂਨਿਟ ਬਣਾਉਣਾ ਪਊਗਾ। ਬਣਾਊਗਾ ਕੌਣ? ਕਿਹੜੀ ਪਾਰਟੀ ਯੂਨਿਟ ਬਣਾਊਗੀ? ਮੈਂ ਕਹਾਂ ਸਾਡੀ ਪਾਰਟੀ ਬਣਾਊਗੀ? ਬਿਲਕੁਲ ਪਾਰਟੀਆਂ ਪੂਟੀਆਂ ਨੇ ਕਿਸੇ ਨੇ ਯੂਨਿਟ ਨਹੀਂ ਬਣਾਉਣਾਗਾ। ਇਹ ਯੂਨਿਟ ਉਦੋਂ ਬਣੂਗਾ ਜਦੋਂ ਤੁਹਾਡਾ ਯੂਥ ਜਿਹੜਾ ਹੈ ਉਹ ਖੇਤਰੀ ਪੋਲਿਟਿਕਸ ਦੇ ਵਿੱਚ ਆਊਗਾ, ਆਪਣੀ ਆਪਣੀ ਸਟੇਟ ਦੀ ਜਦੋਂ ਪੋਲਿਟਿਕਸ ਦੇ ਵਿੱਚ ਯੂਥ ਆਊਗਾ, ਤੇ ਯੂਥ ਜਦੋਂ ਫਿਰ ਪੋਲਿਟਿਕਸ ਦੇ ਵਿੱਚ ਕਾਮਯਾਬ ਹੋਊਗਾ ਤੇ ਸਾਡਾ ਇਹ ਯੂਨਿਟ ਬਣ ਸਕਦਾ। ਸਾਊਥ ਸਟੇਟਾਂ ਦੇ ਵਿੱਚ ਵੀ ਇਦਾਂ ਹੀ ਬਣਿਆ। ਉੱਥੋਂ ਦਾ ਜਿਹੜਾ ਯੂਥ ਜਿਹੜਾ ਹੈ ਨਾ, ਉਹ ਜਦੋਂ ਪੋਲਿਟਿਕਸ ਦੇ ਵਿੱਚ ਆਇਆ ਤੇ ਕਾਮਯਾਬ ਹੋਇਆ ਤੇ ਉਹਨਾਂ ਨੇ ਜਿਹੜਾ ਹੈ ਉਹ ਯੂਨਿਟ ਬਣਾਇਆ। ਅੱਜ ਸਾਨੂੰ ਯੂਨਿਟ ਬਣਾ ਕੇ ਤੇ ਕੰਮ ਕਰਨ ਦੀ ਜਿਹੜੀ ਹੈ ਉਹ ਬਹੁਤ ਵੱਡੀ ਜ਼ਰੂਰਤ ਹੈ। ਇਹ ਯੂਨੀਵਰਸਿਟੀ, ਇਹਦਾ ਜਿਹੜਾ ਪੁਰਾਣਾ ਖਾਸਾ ਜਿਹੜਾ ਹੈ ਉਹ ਬਹਾਲ ਰਹਿਣਾ ਚਾਹੀਦਾ। ਮੈਂ ਬਹੁਤਾ ਲੰਮਾ ਸਮਾਂ ਤੁਹਾਡਾ ਨਹੀਂ ਲੈਣਾਗਾ। ਅਸੀਂ ਹਰ ਪੱਖ ਤੋਂ ਤੁਹਾਡੇ ਜਿਹੜੇ ਆ ਉਹ ਨਾਲ ਹੈ। ਸਰਦਾਰ ਅਜੈਪਾਲ ਸਿੰਘ ਬੈਠੇ ਨੇ, ਗੁਰਜੀਤ ਸਿੰਘ ਬੈਠੇ ਨੇ, ਸ਼ਾਹਪੁਰ ਬੈਠੇ ਨੇ, ਇਹ ਇੱਥੇ ਹੀ ਤੁਹਾਡੇ ਵਿੱਚ ਬੈਠਦੇ ਨੇ। ਦਸ ਤਰੀਕ ਨੂੰ ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕਿਆ, ਜੋ ਵੀ ਸਾਡੇ ਤੋਂ ਤੁਸੀਂ ਤਵੱਜੋ ਕਰਦੇ ਹੋ ਔਰ ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਦਿੱਤੀ ਹੈ, ਇਹ ਵੀਰ ਤੁਹਾਡੇ ਵਿੱਚ ਬੈਠੇ ਨੇ, ਇਹ ਦੱਸ ਦੇਣਗੇ ਸਾਨੂੰ। ਆਪਾਂ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ ਦਸ ਤਰੀਕ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜਿਹੜਾ ਸਹਿਯੋਗ ਦੇਵਾਂਗੇ।